ਨੇ ਕਿਸ ਤਰੀਕੇ ਨਾਲ ਇਲੈਕਸ਼ਨ ਚੱਲਦੀ ਹੈ ਜੀ ਅੱਜ ਕਬਾਲ ਵੀ ਕੇ 69 ਦਾ ਕਟਿੰਗ ਕੀਤਾ ਗਿਆ ਕਾਫੀ ਪਿੰਡਾਂ ਦੇ ਲੋਕ ਜਿਹੜੇ ਆ ਉਹ ਜੁੜੇ ਹੋਏ ਇਥੇ ਬਰਕਰਾਰਾਂ ਚ ਭਾਰੀ ਅੱਛਾ ਹੋ ਗਿਆ ਉਹ ਬਾਕੀ ਪਰਵਾਹ ਨਾ ਮੈਂ ਪਹਿਲਾਂ ਵੀ ਇੱਕ ਦਫ਼ਤਰ ਤਰਨਤਨ ਖੋਲਿਆ ਹੋਣਾ ਇੱਥੇ ਚ ਭਾਰਤ ਹੋਣਗੇ ਜੀ ਤਰਨਤਨ ਨੂੰ ਵੀ ਖੋਲਿਆ ਸੀ ਇੱਥੇ ਇਲਾਕਾ ਨਾਸੀ ਨੂੰ ਤੱਕ ਕਹਿੰਦਾ ਸੀ ਤੇ ਵਰਕਰਾਂ ਦੀ ਮੰਗ ਦੇ ਅਸੀਂ ਇਹ ਦਫਤਰ ਇੱਥੇ ਖੋਲਿਆ ਵਾ ਲਾ ਕੇ ਲੱਗੇ ਜਿਹੜੇ ਪਿੰਡ ਵਾ ਇੱਥੇ ਆ ਕੇ ਆਪਣੀ ਮੁਸ਼ਕਲਾਂ ਦੱਸ ਸਕਣਗੇ ਆਪਣੀ ਗੱਲ ਰੱਖ ਸਕਣਗੇ ਜੀ ਪਹਿਲਾਂ ਵੀ ਸਾਡਾ ਦਫਤਰ ਜਿਹੜਾ ਆ ਸਰਨਤਾਰਨ ਵਿਖੇ ਹੈਗਾ ਆ ਤੇ ਅੱਜ ਅਸੀਂ ਜਿਹੜਾ ਆ ਚੋਹਾੜ ਚ ਅਪਾ ਸ਼ੁਰੂ ਨੇ ਅਕਾਲੀਪੁਰ ਦਾ ਨਵਾਂ ਦਫਤਰ ਖੋਲਿਆ ਗਿਆ ਆ ਤਾਂ ਜੋ ਲਾਗੇ ਦੇ ਪਿੰਡ ਜਿਹੜੇ ਲੱਗਦੇ ਆ ਉਹ ਜਿਹੜੇ ਇੱਥੇ ਆ ਕੇ ਆਪਣੇ ਮਸਲੇ ਦੱਸ ਸਕਣ ਹਾਂ ਜੀ ਇੱਕ ਵਾਰ ਸਾਨੂੰ ਕਿਸ ਤਰੀਕੇ ਦੇ ਨਾਲ ਪ੍ਰਚਾਰ ਚੱਲ ਰਿਹਾ ਤੁਸੀਂ ਲਗਾਤਾਰ ਫੀਲਡ ਦੇ ਵਿੱਚੋਂ ਕੀ ਕਹਿਣਾ ਚਾਹੁੰਦੇ ਹੋ ਪਰ ਚਾਰ ਬਹੁਤ ਵਧੀਆ ਚੱਲ ਰਿਹਾ ਲੋਕ ਜਿਹੜਾ ਇਹ ਭਰਵਾ ਹੰਗਾਰਾ ਦੇ ਰਹੇ ਨੇ ਲੋਕ ਚਾਹੁੰਦੇ ਨੇ ਕਿ ਇਸ ਵਾਰ ਜਿਹੜੀ ਆਪਣੀ ਖੇਤਰੀ ਪਾਰਟੀ ਆਵੇ ਸ਼ਰੌਂਦੀ ਅਕਾਲੀ ਦਾ ਲਾਵੇ ਤਾਂ ਜੋ ਸਾਡੇ ਹਲਕੇ ਦਾ ਜਿਹੜਾ ਵਿਕਾਸ ਹੋ ਸਕੇ ਸਾਡਾ ਹਲਕਾ ਵਿਕਾਸ ਬਹੁਤ ਪਿੱਛੇ ਆ ਪਹਿਲੇ ਜਿੰਨੇ ਵੀ ਐਮ.ਐਲ.ਏ ਆਏ ਆ ਉਹਨਾਂ ਨੇ ਇਲੈਕਸ਼ਨ ਚ ਕੀ ਕੀਤਾ ਆ ਬਾਦ ਜਿਹੜਾ ਹੈ ਆਪਣੇ ਦਰਵਾਜ਼ੇ ਬੰਦ ਕਰ ਲਏ ਤੇ ਹੁਣ ਇਲੈਕਸ਼ਨ ਆਈ ਆ ਤੇ ਫੇਰ ਆਪਣੇ ਕੋਲ ਲਿਆ ਲੋਕ ਇਸ ਗੱਲ ਨੂੰ ਸਮਝ ਚੁੱਕੇ ਆ ਹੁਣ ਇਹਨਾਂ ਦੀਆਂ ਗੱਲਾਂ 'ਚ ਨਹੀਂ ਆਉਣਗੇ ਲੋਕ ਜਿਹੜਾ ਹੈ ਇਸ ਵਾਰ ਸ਼ੌਂਕ ਨੇ ਇਕੱਲੇ ਕਰ ਲਿਆ ਜਿੱਦੀ ਸੁਖਵਿੰਦਰ ਕੋਰ ਦਾ ਆਵਾਣ ਮੁਕਾਬਲੇ ਦੀ ਗੱਲ ਕਰ ਲਈਏ ਤਾਂ ਕਿਸ ਪਾਰਟੀ ਨਾਲ ਦੇਖ ਰਹੇ ਸੋ ਜੀ ਸਾਡਾ ਕਿਸੇ ਪਾਰਟੀ ਨਾਲ ਮੁਕਾਬਲਾ ਨਹੀਂ ਸਾਡਾ ਆਪਣੇ ਆਪ ਨਾਲ ਮੁਕਾਬਲਾ ਆ ਤੇ ਇਹ ਮੁਕਾਬਲੇ ਚ ਹੈ ਸਭ ਤੋਂ ਤੇ ਆਪਣੇ ਆਪ ਨੂੰ ਦੇਖਦੇ ਆ ਠੀਕ ਹੈ ਕਾਟਰ ਕੀਤਾ ਗਿਆ ਦਫ਼ਤਰ ਦਾ ਕੀ ਗੱਣਾ ਜਾਓਗੇ ਅੱਜ ਜਿਹੜਾ ਚਮਾਲ ਦਫਤਰ ਦਾ ਜਿਹੜਾ ਸਾਡਾ ਬਹੁਤ ਵੱਡਾ ਕਸਬਾ ਹੈ ਕੁਸਵਸ 17000 ਉਹਦਾ ਸੈਂਟਰ ਪੈਂਦਾ ਸਾਰੇ ਇਲਾਕੇ ਦਾ ਉਹਦਾ ਅਧਿਕਾਰ ਜਿਹੜਾ ਸਾਡੇ ਇਥੇ ਕੈਂਡੀਡੇਟ ਨੇ ਸਲਕੇ ਦੇ ਐਮਐਲਏ ਦੇ ਨਾਮ ਤੋਂ ਤੋਜੀ ਪ੍ਰਿੰਸਪਲ ਸਾਹਿਬ ਉਹਨਾਂ ਵੱਲੋਂ ਕੀਤਾ ਗਿਆ ਵਰਕਰਾਂ ਦੇ ਵਿੱਚ ਬਹੁਤ ਛਾ ਹੈ ਸਾਰਿਆਂ ਦੇ ਬੜੇ ਚਿਰ ਤੋਂ ਵਰਕਰਤ ਲੱਗੇ ਇਸ ਕੰਮ ਦੇ ਵਿੱਚ ਸੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਦਿਹਾੜ ਹਲਕੇ ਦੇ ਵਿੱਚ ਅਕਾਲੀ ਦਲ ਦੀ ਜਿਹੜੀ ਲਹਿਰ ਹੈ ਉਹ ਵੱਧ ਹੀ ਜਾਂਦੀ ਹੈ ਤੇ ਵਰਕਰਾਂ ਦੇ ਵਿੱਚ ਵੀ ਉਤਸ਼ਾਹ ਵਧਦਾ ਜਾਂਦਾ ਹੈ ਅੱਜ ਵੀ ਮੇਰੇ ਕੋਲ ਦਫ਼ਤਰ ਦੇ ਵਿੱਚ ਬਹੁਤ ਵਧੀਆ ਮਾਹੌਲ ਹੈ ਸਾਰੇ ਹਲਕੇ ਦੀ ਜਿਹੜੀ ਲੀਡਰਸ਼ਿਪ ਹੈ ਉਹ ਸਾਰੇ ਇੱਥੇ ਹਾਜ਼ਰ ਹੈ ਸੋ ਵੈਲਡੂ ਦੀ ਕਿਰਪਾ ਰਾਏ ਜਿਹੜੀ ਸੀਟ ਹੈ ਆਪਣੇ ਤਰ ਤਾਰ ਨੇ ਵੀਪਾ ਜੀ ਬੜੀ ਸ਼ਾਨੋ ਸ਼ੌਕਤ ਨਾਲ ਵੱਡੇ ਮਾਰ ਦਿਨਾਂ ਜਿੱਤਿਆ ਇਹ ਕੀ ਲੋਕਾਂ ਨੂੰ ਫੀਲ ਕਰਦੇ ਜਾਂ ਵਰਕਰਾਂ ਨੂੰ ਵਰਕਰਾਂ ਨੂੰ ਕਹਿੰਦੇ ਵੀ ਪੰਜਾਬ ਲੋਕਾਂ ਨੇ ਸਾਰਾ ਕੁਝ ਦੇਖ ਲਿਆ ਜਦੋਂ ਪਹਿਲਾ ਕਾਂਗਰਸ ਦੇ 5 ਸਾਲ ਦੇਖ ਲਿਆ ਹੁਣ ਔਰੇ 5 ਸਾਲ ਇਹਨਾਂ ਦੇ ਵੀ ਹੋ ਗਏ ਨੇ ਕੰਮ ਨਾ ਕੋਈ 5 ਸਾਲਾਂ ਚੋਂ ਨਾ ਚੋਣਾ ਚੋਇਆ ਨਾ ਪਏ ਨਾ 5 ਸਾਲਾਂ ਚੋਂ ਔਰੇ 5 ਸਾਲਾਂ ਚੋਇਆ ਸਾਲ ਕਿ ਰਹ ਗਿਆ ਹੁਣ ਤੱਕ ਕੀ ਹੋ ਰਿਹਾ ਸੋ ਇਸ ਵੇਲੇ ਪੰਜਾਬ ਦੇ ਵਿੱਚ ਬਹੁਤ ਮਾੜੇ ਹਾਲਤ ਹੈ ਕੋਈ ਡਿਵੈਲਪਮੈਂਟ ਨਾ ਨੀ ਚੀਜ਼ ਨੀ ਪਿਛੋਕ ਤਾਂ ਹੱਦਾ ਬੰਨੇ ਸਾਰੇ ਪਾਰ ਕਰ ਗਏ ਕੁੱਤਾ ਖੂਆ ਇੰਨੀਆਂ ਜ਼ਿਆਦਾ ਹੈ ਜਿਹਦਾ ਹਿਸਾਬ ਕਿਤਾਬ ਕੋਈ ਨਹੀਂ ਕੋਈ ਬੰਦਾ ਆਪਣੇ ਆਪ ਨੂੰ ਸੁਰੱਖਿਤੀ ਨਹੀਂ ਸਾਬਦਾ ਸੋ ਮੈਂ ਅਪੀਲ ਕਰਦਾ ਤਰ ਤਰ ਦੇ ਹਲਕੇ ਨੂੰ ਵੀ ਜੇ ਤਾਂ ਤੁਸੀਂ ਫੇਰ ਵਧੀਆ ਰਾਜ ਲਿਆਉਣਾ ਹੈ ਪੰਜਾਬ ਦੀ ਡਿਵੈਲਪਮੈਂਟ ਕਰਾਉਣੀ ਹੈ ਸੁੱਖ ਸ਼ਾਂਤੀ ਇੱਥੇ ਬਹਾਲ ਕਰਨੀ ਹੈ ਆ ਜਿਹੜੇ ਠੱਗਾ ਰਟੇਰਿਆ ਤੋਂ ਬਚਣਾ ਹੈ ਤੇ ਨਸ਼ੇੜੀਆਂ ਨੂੰ ਖਤਮ ਕਰਨਾ ਪੰਜਾਬ ਚ ਪੁੱਤਾ ਆਕਾਲੀ ਦਲ ਦੇ ਵੀਰਵਾਰ ਨੂੰ ਟਕਰੀ ਦੇ ਚੌਕ ਸ਼ਾਮ ਤੇ ਮੋਹਰਾਂ ਲਾ ਕੇ ਜਿਤਾਓ ਅਸੀਂ ਗਰੰਟੀ ਦਿੰਦੇ ਆ ਕਿ ਅਸੀਂ ਪਹਿਲੇ 6 ਮਹੀਨਿਆਂ ਚ ਸਾਰਾ ਪੰਜਾਬ ਦਾ ਜਿਹੜਾ ਐਨੇ ਵਿਗੜੇ ਹਾਲਾਤਾਂ ਨੂੰ ਠੀਕ ਕਰ ਦਾਂਗੇ ਪੁੱਤਰ ਤੁਸੀਂ ਘਟਨ ਕੀਤਾ ਗਿਆ ਕੀ ਕਹਿਣਾ ਜਾਓਗੇ ਜਿਹੜਾ ਪਾਰਟੀ ਅੱਜ ਹਰਕਤ ਪਰਮਪਰ ਦੇ ਸ਼ਰਮਣੀ ਗਲੀਦਲ ਦੇ ਉਮੀਦਵਾਰ ਸਾਡੇ ਸ਼ਿਕਾਇਤ ਦਾ ਵਿਭਾਗ ਜਿੰਦਕੌਰ ਨੇ ਦਾਵਾ ਜੀ ਉਹਨਾਂ ਦਾ ਦਫਤਰ ਆਲੀ ਸ਼ਰਮਣੀ ਗਲੀਦਲ ਨੂੰ ਅੱਛਾ ਭਾਵ ਰੱਡੇ ਦੇ ਕੋਨੇ 'ਚ ਇਹ ਤੇ ਜਿਵੇਂ ਬਲਾਕ ਦੇ ਦਫਤਰ ਵਿੱਚ ਗੰਡੀਵਿੰਦ ਬਲਾਕ ਦੇ ਫਿੰਡ ਨੇ ਸਾਰੇ ਇਹਨਾਂ ਤਾਇਸ਼ ਹੋਏ ਨੇ। ਉਹਦਾ ਵੀ ਆਖਰੀ ਸਾਰਿਆਂ ਮੈਂ ਸ਼ਖਤਾਂ ਨੂੰ ਕਾਡੇ ਮੀਡੀਆ ਰਹੇ ਵੀ ਪੈਂਦੀ ਚਾ ਬਣਾ ਲਿਓ। ਕਿਉਂ ਉੱਥੇ ਕੋਈ ਵੀ ਗੱਲਬਾਤ ਹੈ ਕੋਈ ਕੋਈ ਮਸਲਾ ਹੈ ਤੇ ਉਹ ਅੱਛੇ-ਅੱਛੇ ਭਾਵ ਸੋਚ ਤੱਕ ਚੋਂ ਤੇ ਵੀ ਵੀਡੀਓ ਵੀ ਆਏ ਨੇ ਉਹਨਾਂ ਨੇ ਰਿਕਾਰਡ ਕਰ ਨੂੰ ਅੱਜ ਦਫਤਰ ਲੈ ਕੇ ਆ ਬੁਲਾਇਆ ਕਰੋ। ਤੇ ਸਾਰੇ ਵਰਕਰ ਸਾਹਿਬਾਨ ਮਾਝ ਦੇ ਜਿਹੜਾ ਦਫਤਰ ਹੈ ਇਹਦੇ ਨਾਲ ਸਾਰਾ ਗੱਲਬਾਤ ਦੇ ਜਿੰਨੇ ਪਿੰਡ ਉਹਦੇ ਨੇ ਇਹਦੇ ਵਿੱਚ ਸਾਰੇ ਇਸ ਦਫਤਰ ਨਾਲ ਕਾਇਮ ਹੋਏ ਨੇ ਜੇ ਸਾਰੀਆਂ ਸ਼ਰਕਤੀਆਂ ਇਹ ਦਫਤਰ ਦੇ ਵਿੱਚੋਂ ਤਰ ਤਰ੍ਹਾਂ ਦੇ ਹੈਲਪ ਆਊਟ ਤਰ ਤਰ੍ਹਾਂ ਨੇ ਇਹ ਦਫਤਰ ਨਾਲ ਬੁਲੇਗਾ ਵੀ ਤੁਸੀਂ ਮਕਸੂਰ ਨਾ ਜਾਣਾ ਪਵੇ ਇੱਥੇ ਵਰਕਾਂ ਦਾ ਕਿਸ ਹੁਕਮ ਨਾਲ ਕਰਨਾ ਕਿ ਨਾ ਕੰਮ ਕਰਦਾ ਕੋਈ ਸਿਸਟਮ ਹੈ ਉਹ ਸਾਰਾ ਸਾਰੇ ਇੱਥੇ ਦੇ ਇੱਥੇ ਹੀ ਹੋਵੇਗਾ ਇਸ ਦੇ ਸਿਰਕੇ ਕੋਲੇਗਾ ਤੇ ਬਹੁਤ ਬਹੁਤ ਬਾਈ ਵੀ ਦੰਨਾ ਹੈ ਤੇ ਸਾਰੇ ਵਰਕਰਾਂ ਨੂੰ ਅਪੀਲ ਕਰਨਾ ਕਿ ਆਪੋ ਆਪਣੇ ਜਿੱਥੇ ਜਿੱਥੇ ਵੇਣਾਂ ਦੀਆਂ ਦੋਟੀਆਂ ਲੱਗੀਆਂ ਜਿਹੜੇ ਜਿਹੜੇ ਪੰਡਾ ਜਿਹੜੇ ਲੱਗੀਆਂ ਉਹ ਆਪਣੇ ਪੰਡਾ ਜਿਹੜੇ ਉਹ ਨਾਲ ਵੇਖਣਾ ਉਸ ਤੇ ਬਰਖਾਨਾ ਦਾ ਉਹ ਲੋਖਾਨਾ ਦਾ ਕੋਈ ਨਾ ਹੋਵੇ ਉਹ ਵਾਗਿ ਵੀ ਨਾ ਹੋਵੇ